ਗੱਲ ਸਰ, ਮੈਂ ਅੰਦਰ ਪਿਆ ਹੋਇਆ ਸੀ ਆਪਦੇ ਤੇ ਮੇਰੇ ਯਾਰ ਲੜਕੇ ਦੇ ਯਾਰ ਦੋਸਤ ਆ, ਪਿੰਡੋਂ ਹੀ ਆਪਣੇ ਗੁਆਂਢੀ ਆ, ਤੇ ਇਹ ਮੈਨੂੰ ਪਤਾ ਲੱਗਾ ਵੀ ਕਹਿੰਦੇ ਵੀ ਆਪਣੇ ਮੁੰਡਿਆਂ ਤੋਂ ਇੱਕ ਤਾਂ ਮੋਟਰਸਾਈਕਲ ਖੋਹਿਆ ਗਿਆ ਤੇ ਇੱਕ ਆਪਣੇ ਤੋਂ ਗੋਲੀਆਂ ਮਾਰ ਕੇ ਚਲੇ ਗਏ ਆ। ਮੇਰਾ ਲੜਕਾ ਕਹਿੰਦਾ ਵੀ ਡੈਡੀ ਚੱਲ ਮੇਰੇ ਨਾਲ ਚੱਲ, ਆਪਣੇ ਬੁਲਟ ਕੱਢ ਤੇ ਆਪਾਂ ਨੂੰ ਲੈ ਕੇ ਜਾਣਾ। ਤੇ ਮੈਨੂੰ ਪਤਾ ਲੱਗਾ ਕਿ ਇਹ ਕਾਲੇ ਡਾਕਟਰ ਦੇ ਲੈ ਕੇ ਚਲੇ ਗਏ। ਮੈਂ ਕਾਲੇ ਡਾਕਟਰ ਤੋਂ ਚੱਕ ਕੇ ਸਰਕਾਰੀ ਹਸਪਤਾਲ ਲੈ ਕੇ ਦਾਖਲ ਕਰਤਾ।
ਕੀ ਕੰਮ ਕੀ ਕਰਦੇ ਹੋ?
ਇਹ ਤਾਂ ਮਜ਼ਦੂਰੀ ਦਾ ਕੰਮ ਕਰਦੇ ਆ ਜੀ।
ਤੇ ਤੁਸੀਂ ਕੀ ਕੰਮ ਕਰਦੇ ਹੋ?
ਮੈਂ ਜੀ ਨਗਰ ਕੌਂਸਲ ਦੇ ਵਿੱਚ ਫਿਟਰ ਕੁਲੀ ਦਾ ਕੰਮ ਕਰਦਾ।
ਤੇ ਕਿੱਥੇ ਰਿਹਾਇਸ਼ ਕਿੱਥੇ ਆਪਣੀ?
ਆਪਣੀ ਗਾਦੜੀ ਵਾਲਾ ਰਿਹਾਇਸ਼ ਹੈ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਆ ਸਰ, ਅੱਜ ਇਹਨਾਂ ਨੂੰ ਹੋਇਆ, ਕੱਲ ਨੂੰ ਉੱਥੇ ਦੂਸਰੇ ਨਾਲ ਹੋਊਗਾ ਜੀ। ਉੱਥੇ ਕਾਰਵਾਈ ਕਰਕੇ ਉੱਥੇ ਚੰਗੀ ਇੱਕ ਨਾਕਾ ਲਾਇਆ ਜਾਵੇ।
ਬੰਦਿਆਂ ਦੀ ਪਛਾਣ ਹੋਈ?
ਨਹੀਂ ਜੀ, ਆਪਾਂ ਨੂੰ ਪਛਾਣਦੇ।
ਪ੍ਰੀਤ ਸਿੰਘ।
ਕਿੱਥੋਂ ਰਹਿਣ ਵਾਲੇ ਹੋ?
ਆਪਾਂ ਜੀ ਗਾਦੜੀ ਵਾਲੇ।
ਕੀ ਮਸਲਾ ਕੀ ਬਣਿਆ?
ਮਸਲਾ ਕੀ ਬਣਨਾ, ਘਰ ਦੇ ਘਰੇ ਜਾ ਰਹੇ ਸੀਗੇ, ਸ਼ਹਿਰ ਤੋਂ ਸਿੱਧਾ ਘਰ ਜਾ ਰਹੇ ਸੀਗੇ। ਉਹ ਪਿੱਛੇ ਆ ਰਹੇ ਸੀਗੇ, ਉਹ ਪਿੱਛੇ ਆ ਰਹੇ ਸੀਗੇ ਤੇ ਉਹ ਸਾਨੂੰ ਕਹਿਣ ਲੱਗ ਪਿਆ ਕਿ ਰੁਕੋ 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 ਰੁਕੋ, ਤੇ ਮੁੰਡੇ ਨੇ ਡਰਦੇ ਨੇ ਰੋਕ ਲਿਆ ਮੋਟਰਸਾਈਕਲ ਤੇ ਮੈਂ ਉੱਤਰ ਗਿਆ। ਉੱਤਰ ਕੇ ਮੈਂ ਨਾ ਚੱਲਿਆ ਸੀਗਾ ਤੇ ਮੈਂ ਭੱਜਣ ਲੱਗਾ ਸੀਗਾ ਤੇ ਮੇਰੇ ਉਹਨਾਂ ਨੇ ਮਾਰਤੀ ਗੋਲੀ, ਠੀਕ ਹੈ। ਉਹਨਾਂ ਨੇ ਜਦੋਂ ਮੇਰੇ ਮਾਰਤੀਆਂ ਤੇ ਉਹ ਮੁੰਡਾ ਡਰ ਗਿਆ, ਉਹ ਮੁੰਡਾ ਚੀਕਾਂ ਮਾਰਨ ਲੱਗ ਪਿਆ। ਉਹਨੂੰ ਕਿਹਾ ਕੁਛ ਨਹੀਂ, ਪਰ ਮੋਟਰਸਾਈਕਲ ਲੈ ਕੇ ਜ਼ਰੂਰ ਗਏ ਉਹ।
ਕਿੱਥੇ ਵੱਜੀਆਂ, ਕਿੰਨੀਆਂ ਵੱਜੀਆਂ ਗੋਲੀਆਂ?
ਪਤਾ ਨਹੀਂ, ਹੁਣ ਵੇਖ ਲਓ ਤੁਸੀਂ ਆਪ ਹੀ, ਇਹ ਪਾਣੀ ਦੋ ਜਾਂ ਤਿੰਨ ਵੱਜੀਆਂ ਏ। ਇੱਕ ਦੋ ਇੱਧਰ ਲੱਤ ਤੇ, ਇੱਕ ਉਹ ਦੂਜੀ ਪਰਲੀ ਲੱਤ ਤੇ ਸੱਜੀ ਤੇ ਆ।
ਤੇ ਕੌਣ ਸੀਗੇ ਬੰਦੇ, ਪਤਾ ਲੱਗੇ ਕੁਛ?
ਹਾਂਜੀ।
ਬੰਦੇ ਪਤਾ ਲੱਗੇ ਕੌਣ ਹੈ?
ਜਮਾਂ ਹੀ ਨਹੀਂ ਪਤਾ ਲੱਗੇ।
ਪਹਿਲਾਂ ਕੋਈ ਦੁਸ਼ਮਣੀ ਤੁਹਾਡੇ?
ਜਮਾਂ ਹੀ ਨਹੀਂ, ਜਮਾਂ ਹੀ ਨਹੀਂ।
ਲੁਟੇਰੇ ਸੀਗੇ?
ਹਾਂਜੀ।
ਲੁਟੇਰੇ ਲੱਗਦੇ ਤੁਹਾਨੂੰ?
ਹਾਂਜੀ।
ਗਨ ਸ਼ਾਟ ਆਇਆ ਇੱਕ, ਉਹਦਾ ਨਾਮ ਲਵਪ੍ਰੀਤ ਹੈ, 23 24 ਸਾਲ ਦੀ ਉਮਰ ਹੈ ਸ਼ਾਇਦ, ਗਾਦੜੀ ਵਾਲਾ ਪਿੰਡ ਉਹ ਦੱਸ ਰਿਹਾ। ਉਹਦੀਆਂ ਸੱਟਾਂ ਦੇਖ ਕੇ ਇੱਦਾਂ ਲੱਗ ਰਿਹਾ ਕਿ ਸ਼ਾਇਦ ਉਹ ਗਨ ਸ਼ਾਟ ਹੋਏ, ਪਰ ਅਜੇ ਡੀਪਲੀ ਐਗਜ਼ਾਮਿਨ ਕਰਾਂਗੇ ਅਸੀਂ। ਪੇਸ਼ੈਂਟ ਸਟੇਬਲ ਹੈ, ਫਸਟ ਏਡ ਦੇ ਰਹੇ ਆ, ਬਾਕੀ ਜੋ ਵੀ ਬਣਦੀ ਕਾਰਵਾਈ ਹੋਏਗੀ ਵਿਦ ਟਾਈਮ ਕਰ ਲਾਂਗੇ।
ਕਿਸ ਜਗ੍ਹਾ ਤੇ ਲੱਗੇ ਹੋਏ ਸੀ?
ਲੱਤ ਤੇ ਹੈ।
ਦੋਨਾਂ ਲੱਤਾਂ ਤੇ?
ਹਾਂਜੀ।
ਨਾਮ?
ਡਾਕਟਰ ਹਰਸ਼, ਸਿਵਲ।